ਦਿੱਲੀ ਤੋਂ ਗੁਰੂਗ੍ਰਾਮ ਦਾ ਸਫ਼ਰ ਸਿਰਫ ਹੋਇਆ 7 ਮਿੰਟਾਂ ਦਾ। ਸਿਰਫ 2000 ਦੇ ਖਰਚੇ 'ਚ ਕਰੋ ਸਫ਼ਰ। ਆ ਰਹੀ ਹੈ ਏਅਰ ਟੈਕਸੀ। ਵੇਖੋ, ਹੁਣ ਇੰਡੀਆ 'ਚ ਆ ਗਈ ਨਵੀਂ ਟੈਕਸੀ। ਸੁਣੋ ਕਿਸ ਤਰ੍ਹਾਂ ਉੱਡੇਗੀ ਇਹ ਹਵਾ ਦੇ ਵਿੱਚ। ਜੀ ਹਾਂ, ਹੁਣ ਦਿੱਲੀ ਤੋਂ ਗੁਰੂਗ੍ਰਾਮ ਦਾ ਸਫ਼ਰ 7 ਮਿੰਟਾਂ 'ਚ ਕਰ ਸਕਦੇ ਹੋ। ਇਸ ਦਾ ਖਰਚ ਸਿਰਫ 2000 ਰੁਪਏ ਹੀ ਆਵੇਗਾ। ਦੱਸ ਦਈਏ ਕਿ ਹੁਣ ਭਾਰਤ 'ਚ ਚਲੇਗੀ ਇੱਕ ਅਨੋਖੀ ਟੈਕਸੀ। ਇਹ ਟੈਕਸੀ ਤੁਹਾਨੂੰ ਹਵਾ ਦੀ ਸੈਰ ਕਰਵਾਏਗੀ ਅਤੇ ਘੰਟਿਆਂ ਦਾ ਸਫ਼ਰ ਹੁਣ ਕੁਝ ਕੁ ਮਿੰਟਾਂ ਦਾ ਹੋ ਜਾਵੇਗਾ। ਦਿੱਲੀ ਵਰਗੇ ਭੀੜ ਭਾੜ ਇਲਾਕੇ 'ਚ ਹੁਣ ਤੁਹਾਨੂੰ ਸਫ਼ਰ ਦੌਰਾਨ ਕੋਈ ਤਕਲੀਫ ਨਹੀਂ ਹੋਵੇਗੀ, ਕਿਸੇ ਵੀ ਜਗ੍ਹਾ ਤੇ ਫਸਣਾ ਨਹੀਂ ਪਵੇਗਾ। ਹੁਣ ਤੁਸੀਂ ਉੱਡ ਕੇ ਜਾ ਸਕਦੇ ਹੋ। ਦੱਸ ਦਈਏ ਕਿ ਇਸ ਦੇ ਵਿੱਚ ਡਰਾਈਵਰ ਤੋਂ ਇਲਾਵਾ ਚਾਰ ਹੋਰ ਲੋਕ ਬੈਠ ਸਕਦੇ ਨੇ। ਇੰਡੀਗੋ ਕੰਪਨੀ ਦਾ ਇਹ ਦਾਅਵਾ ਹੈ ਕਿ ਇਸ ਨੂੰ 2025 ਤੱਕ ਸ਼ੁਰੂ ਕਰ ਦਿੱਤਾ ਜਾਵੇਗਾ। ਉੱਥੇ ਕੰਪਨੀ ਦਾ ਇਹ ਵੀ ਕਹਿਣਾ ਹੈ ਕਿ ਇਸ ਨੂੰ ਏਅਰ ਐਂਬੂਲੈਂਸ 'ਚ ਵੀ ਇਸ ਦੀ ਵਰਤੋਂ ਕੀਤੀ ਜਾ ਸਕਦੀ ਹੈ, ਜਿਸ ਦੇ ਨਾਲ ਕਿਸੇ ਵੀ ਮਰੀਜ਼ ਨੂੰ ਜਲਦੀ ਤੋਂ ਜਲਦੀ ਹਸਪਤਾਲ ਪਹੁੰਚਾਇਆ ਜਾ ਸਕਦਾ ਹੈ। ਉੱਥੇ ਜਿਨ੍ਹਾਂ ਲੋਕਾਂ ਦਾ ਸੁਪਨਾ ਹਵਾ ਦੇ ਵਿੱਚ ਉੱਡਣਾ ਹੈ, ਉਹ ਵੀ ਆਪਣਾ ਸੁਪਨਾ ਪੂਰਾ ਸਾਕਾਰ ਕਰ ਸਕਦੇ ਹਨ। ਜੀ ਹਾਂ, ਹੁਣ ਦਿੱਲੀ ਤੋਂ ਗੁਰੂਗ੍ਰਾਮ ਦਾ ਸਫ਼ਰ 7 ਮਿੰਟਾਂ 'ਚ ਕਰ ਸਕਦੇ ਹੋ। ਇਸ ਦਾ ਖਰਚ ਸਿਰਫ 2000 ਰੁਪਏ ਹੀ ਆਵੇਗਾ। ਦੱਸ ਦਈਏ ਕਿ ਹੁਣ ਭਾਰਤ 'ਚ ਚਲੇਗੀ ਇੱਕ ਅਨੋਖੀ ਟੈਕਸੀ। ਇਹ ਟੈਕਸੀ ਤੁਹਾਨੂੰ ਹਵਾ ਦੀ ਸੈਰ ਕਰਵਾਏਗੀ ਅਤੇ ਘੰਟਿਆਂ ਦਾ ਸਫ਼ਰ ਹੁਣ ਕੁਝ ਕੁ ਮਿੰਟਾਂ ਦਾ ਹੋ ਜਾਵੇਗਾ। ਦਿੱਲੀ ਵਰਗੇ ਭੀੜ ਭਾੜ ਇਲਾਕੇ 'ਚ ਹੁਣ ਤੁਹਾਨੂੰ ਸਫ਼ਰ ਦੌਰਾਨ ਕੋਈ ਤਕਲੀਫ ਨਹੀਂ ਹੋਵੇਗੀ, ਕਿਸੇ ਵੀ ਜਗ੍ਹਾ ਤੇ ਫਸਣਾ ਨਹੀਂ ਪਵੇਗਾ। ਹੁਣ ਤੁਸੀਂ ਉੱਡ ਕੇ ਜਾ ਸਕਦੇ ਹੋ। ਦੱਸ ਦਈਏ ਕਿ ਇਸ ਦੇ ਵਿੱਚ ਡਰਾਈਵਰ ਤੋਂ ਇਲਾਵਾ ਚਾਰ ਹੋਰ ਲੋਕ ਬੈਠ ਸਕਦੇ ਨੇ। ਇੰਡੀਗੋ ਕੰਪਨੀ ਦਾ ਇਹ ਦਾਅਵਾ ਹੈ ਕਿ ਇਸ ਨੂੰ 2025 ਤੱਕ ਸ਼ੁਰੂ ਕਰ ਦਿੱਤਾ ਜਾਵੇਗਾ। ਉੱਥੇ ਕੰਪਨੀ ਦਾ ਇਹ ਵੀ ਕਹਿਣਾ ਹੈ ਕਿ ਇਸ ਨੂੰ ਏਅਰ ਐਂਬੂਲੈਂਸ 'ਚ ਵੀ ਇਸ ਦੀ ਵਰਤੋਂ ਕੀਤੀ ਜਾ ਸਕਦੀ ਹੈ, ਜਿਸ ਦੇ ਨਾਲ ਕਿਸੇ ਵੀ ਮਰੀਜ਼ ਨੂੰ ਜਲਦੀ ਤੋਂ ਜਲਦੀ ਹਸਪਤਾਲ ਪਹੁੰਚਾਇਆ ਜਾ ਸਕਦਾ ਹੈ। ਉੱਥੇ ਜਿਨ੍ਹਾਂ ਲੋਕਾਂ ਦਾ ਸੁਪਨਾ ਹਵਾ ਦੇ ਵਿੱਚ ਉੱਡਣਾ ਹੈ, ਉਹ ਵੀ ਆਪਣਾ ਸੁਪਨਾ ਪੂਰਾ ਸਾਕਾਰ ਕਰ। ਜੀ ਹਾਂ, ਹੁਣ ਦਿੱਲੀ ਤੋਂ ਗੁਰੂਗ੍ਰਾਮ ਦਾ ਸਫ਼ਰ 7 ਮਿੰਟਾਂ 'ਚ ਕਰ ਸਕਦੇ ਹੋ। ਇਸ ਦਾ ਖਰਚ ਸਿਰਫ 2000 ਰੁਪਏ ਹੀ ਆਵੇਗਾ। ਦੱਸ ਦਈਏ ਕਿ ਹੁਣ ਭਾਰਤ 'ਚ ਚਲੇਗੀ ਇੱਕ ਅਨੋਖੀ ਟੈਕਸੀ। ਇਹ ਟੈਕਸੀ ਤੁਹਾਨੂੰ ਹਵਾ ਦੀ ਸੈਰ ਕਰਵਾਏਗੀ ਅਤੇ ਘੰਟਿਆਂ ਦਾ ਸਫ਼ਰ ਹੁਣ ਕੁਝ ਕੁ ਮਿੰਟਾਂ ਦਾ ਹੋ ਜਾਵੇਗਾ। ਦਿੱਲੀ ਵਰਗੇ ਭੀੜ ਭਾੜ ਇਲਾਕੇ 'ਚ ਹੁਣ ਤੁਹਾਨੂੰ ਸਫ਼ਰ ਦੌਰਾਨ ਕੋਈ ਤਕਲੀਫ ਨਹੀਂ ਹੋਵੇਗੀ, ਕਿਸੇ ਵੀ ਜਗ੍ਹਾ ਤੇ ਫਸਣਾ ਨਹੀਂ ਪਵੇਗਾ। ਹੁਣ ਤੁਸੀਂ ਉੱਡ ਕੇ ਜਾ ਸਕਦੇ ਹੋ। ਦੱਸ ਦਈਏ ਕਿ ਇਸ ਦੇ ਵਿੱਚ ਡਰਾਈਵਰ ਤੋਂ ਇਲਾਵਾ ਚਾਰ ਹੋਰ ਲੋਕ ਬੈਠ ਸਕਦੇ ਨੇ। ਇੰਡੀਗੋ ਕੰਪਨੀ ਦਾ ਇਹ ਦਾਅਵਾ ਹੈ ਕਿ ਇਸ ਨੂੰ 2025 ਤੱਕ ਸ਼ੁਰੂ ਕਰ ਦਿੱਤਾ ਜਾਵੇਗਾ। ਉੱਥੇ ਕੰਪਨੀ ਦਾ ਇਹ ਵੀ ਕਹਿਣਾ ਹੈ ਕਿ ਇਸ ਨੂੰ ਏਅਰ ਐਂਬੂਲੈਂਸ 'ਚ ਵੀ ਇਸ ਦੀ ਵਰਤੋਂ ਕੀਤੀ ਜਾ ਸਕਦੀ ਹੈ, ਜਿਸ ਦੇ ਨਾਲ ਕਿਸੇ ਵੀ ਮਰੀਜ਼ ਨੂੰ ਜਲਦੀ ਤੋਂ ਜਲਦੀ ਹਸਪਤਾਲ ਪਹੁੰਚਾਇਆ ਜਾ ਸਕਦਾ ਹੈ। ਉੱਥੇ ਜਿਨ੍ਹਾਂ ਲੋਕਾਂ ਦਾ ਸੁਪਨਾ ਹਵਾ ਦੇ ਵਿੱਚ ਉੱਡਣਾ ਹੈ, ਉਹ ਵੀ ਆਪਣਾ ਸੁਪਨਾ ਪੂਰਾ ਸਾਕਾਰ ਕਰ ਸਕਦੇ ਹਨ।